ਲੇਡੀਜ਼ ਦਾ ਟਾਇਲਟ ਪੂਰੇ ਥਾਣੇ 'ਚ ਵੀ ਨਹੀਂ ਹੈ, ਹਵਾਲਾਤ 'ਚ ਵੀ ਨਹੀਂ ਹੈ। ਲੇਡੀਜ਼ ਹਵਾਲਾਤ ਹੀ ਨਹੀਂ ਹੈ। ਔਨ ਡਿਊਟੀ ਹੋ?
ਜੀ ਸਰ।
ਵਰਦੀ ਕਿੱਥੇ ਤੁਹਾਡੀ? ਤੁਹਾਡੇ ਥਾਣੇ 'ਚੋਂ ਐਸਐਚਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਜਵਾਬ ਹੈ ਤੁਹਾਡੇ ਕੋਲ ਇਹਦਾ? ਤੁਹਾਡੀ ਐਸਐਚਓ ਗੈਰ ਹਾਜ਼ਰ ਹੈ ਥਾਣੇ ਦੇ ਵਿੱਚ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ? ਤੁਸੀਂ ਡਿਊਟੀ ਅਫਸਰ ਹੋ, ਕਿਤੇ ਰਪਟ ਲਿਖੀ ਹੋਈ ਤੁਸੀਂ?
ਹਾਂ ਸਰ।
ਇਹਨਾਂ ਦਾ ਨਾਮ ਲਿਖੋ, ਫੋਨ ਨੰਬਰ ਲਿਖੋ, ਬੈਲਟ ਨੰਬਰ ਲਿਖੋ ਇਹਨਾਂ ਦਾ। ਇੱਕ ਮਿੰਟ, ਦੇਖ ਲਓ ਜ਼ਰਾ। ਹਵਾਲਾਤ ਕਿੱਥੇ ਹੈ?
ਪਿੱਛੇ ਹੈ।
ਹਵਾਲਾਤ ਅੰਦਰ ਹੈ?
ਜੀ ਸਰ।
ਲੇਡੀਜ਼ ਦੀ, ਜੈਂਟਸ ਦੀ ਹੈ?
ਨਹੀਂ ਸਰ, ਜੈਂਟਸ ਹੀ ਨੇ।
ਲੇਡੀਜ਼ ਦਾ ਕਿਹੜਾ?
ਨਹੀਂ, ਲੇਡੀਜ਼ ਸਰ ਇੱਧਰ ਬਿਠਾਈ ਦੀ ਹੈ ਜੀ ਆਪਣੇ ਰੂਮ ਦੇ ਵਿੱਚ।
ਕਿੱਥੇ? ਲੇਡੀਜ਼ ਦਾ ਟਾਇਲਟ ਕਿਹੜਾ?
ਹਾਂਜੀ।
ਲੇਡੀਜ਼ ਦਾ ਟਾਇਲਟ ਕਿਹੜਾ?
ਉਹ ਸਰ ਪਿੱਛੇ ਹੈ ਜੀ ਅਲੱਗ।
ਨਹੀਂ, ਅਗਰ ਤੁਸੀਂ
ਐਸਐਚਓ ਸਾਹਿਬ ਵਾਲੇ ਆਫਿਸ 'ਚ ਖੜੀਦਾ ਉਹਨਾਂ ਨੂੰ ਲੇਡੀਜ਼ ਨੂੰ।
ਹਵਾਲਾਤ ਲੇਡੀਜ਼ ਅਗਰ
ਲੇਡੀਜ਼ ਹੈਗੀ ਆ ਸਰ, ਬਟ ਉਹਦੇ ਵਿੱਚ ਨਾ ਉਹ ਪ੍ਰੋਬਲਮ ਸੀਗੀ, ਉਹ ਬੰਦ ਕਰ ਦਿੱਤੀ ਸਰ, ਪਹਿਲਾਂ ਦੀ ਬੰਦ ਹੋ ਗਈ ਸਰ। ਹਾਂਜੀ, ਇੱਥੇ ਸਰ ਰੱਖੀਦਾ ਜੀ, ਤੇ ਜਿਹੜਾ ਵਾਸ਼ਰੂਮ ਐਸਐਚਓ ਸਾਹਿਬ ਵਾਲਾ ਯੂਜ਼ ਕਰੀਦਾ।
ਉੱਥੋਂ ਫਿਰ ਉੱਥੇ ਲੈ ਕੇ ਜਾਓ ਉਹਨਾਂ ਨੂੰ।
ਆ ਨਾਲ ਹੀ ਸਰ, ਇੱਥੋਂ ਆ ਗੇਟ ਖੋਲ੍ਹ ਕੇ ਆਹ ਨਾਲ ਹੀ ਬਿਲਕੁਲ ਆਫਿਸ ਆ ਸਰ ਐਸਐਚਓ ਸਾਹਿਬ ਦਾ, ਬਾਹਰ ਨਹੀਂ ਕਿਤੇ, ਇੱਥੇ ਸਰ ਅੰਦਰ ਹੀ।
ਅਮਿਤ, ਲੇਡੀਜ਼ ਹਵਾਲਾਤ ਨਹੀਂ ਹੈ, ਵਾਸ਼ਰੂਮ ਵੀ ਨਹੀਂ ਹੈ ਲੇਡੀਜ਼। ਇਹਨਾਂ ਦੇ ਪੀਣ ਵਾਸਤੇ ਅੰਦਰ ਪਾਣੀ ਵਗੈਰਾ ਹੈ?
ਹਾਂਜੀ ਸਰ, ਅੰਦਰ ਹੈਗਾ, ਵਾਸ਼ਰੂਮ ਵੀ ਹੈਗਾ, ਪਾਣੀ ਹੈਗਾ।
ਅੰਦਰ ਵਾਸ਼ਰੂਮ ਚਾਲੂ ਹੈ?
ਜੀ ਸਰ, ਜੀ।
ਸੀਸੀਟੀਵੀ ਕਿੰਨੇ ਹੈਗੇ ਨੇ ਇੱਥੇ?
ਸਰ, ਸਾਰੇ ਵਰਕਿੰਗ ਚ ਨੇ ਸਰ।
ਮੁਨਸ਼ੀ ਕੌਣ ਨੇ ਇੱਥੇ?
ਜੀ ਸਰ, ਮੈਂ ਹੀ।
ਤੁਸੀਂ ਹੋ। ਐਸਐਚਓ ਕੌਣ ਨੇ?
ਇਹ ਇੰਸਪੈਕਟਰ ਅਮਰਜੀਤ ਕੌਰ ਮੈਡਮ ਨੇ।
ਅਮਰਜੀਤ ਕੌਰ?
ਜੀ ਸਰ।
ਕਿੱਥੇ ਨੇ?
ਸਰ, ਉਹ ਬਾਹਰ ਹੀ ਨੇ ਸਰ, ਪਰਮਿਸ਼ਨ ਲਈ ਸੀ ਅੱਜ ਉਹਨਾਂ ਨੇ ਸਾਹਿਬ ਵੱਡਿਆਂ ਕੋਲ।
ਲਿਖਿਆ ਰੋਜ਼ਨਾਮਚੇ 'ਚ?
ਹਾਂਜੀ ਸਰ, ਰਪਟ ਪਾਈ ਹੋਈ ਹੋਣੀ।
ਦੇਖੋ। ਰੋਜ਼ ਰਪਟ ਹੈ ਕਿ ਨਹੀਂ ਉਹਨੇ ਜਾਣ ਦੀ ਐਸਐਚਓ ਦੀ। ਜਿਹੜੇ ਪਬਲਿਕ ਕੰਪਲੇਂਟ ਕਰਨ ਆਉਂਦੀ ਹੈ, ਉਹ ਕਿੱਥੇ ਬੈਠਦੀ ਹੈ?
ਸਰ, ਇੱਥੇ ਬਹਿੰਦੇ।
ਪਬਲਿਕ ਵਾਸਤੇ ਵਾਸ਼ਰੂਮ ਕਿਹੜਾ ਹੈ?
ਹਾਂਜੀ, ਪਬਲਿਕ ਵਾਸਤੇ ਵਾਸ਼ਰੂਮ ਬਾਹਰ ਨੇ।
ਲੇਡੀਜ਼ ਦਾ, ਜੈਂਟਸ ਦਾ? ਇਹ ਲੇਡੀਜ਼ ਦਾ ਹੈ, ਜੈਂਟਸ ਦਾ?
ਨਹੀਂ ਸਰ, ਕਾਮਨ ਹੀ ਹੈ ਸਰ, ਕਾਮਨ।
ਕੋਈ ਲੇਡੀਜ਼ ਆ ਜਾਏ, ਉਹਦੇ ਵਾਸਤੇ ਕੋਈ ਵਾਸ਼ਰੂਮ ਨਹੀਂ ਹੈ?
ਕਾਮਨ ਹੀ ਹੈ। ਦੂਜਾ ਸਰ ਐਸਐਚਓ ਸਾਹਿਬ ਵਾਲਾ ਜੀ ਸਰ।
ਇਹ ਐਸਐਚਓ ਸਾਹਿਬ ਵਾਲੇ ਕਮਰੇ 'ਚ ਕੌਣ ਜਾਏਗਾ? ਕੋਈ ਵੀ ਨਹੀਂ ਜਾ ਸਕਦਾ ਉੱਥੇ।
ਨਹੀਂ, ਉਹ ਸਰ ਜਿਹੜੀ ਲੇਡੀਜ਼ ਅਸੀਂ ਫੜੀ ਦੀਆਂ, ਉਹਨਾਂ ਨੂੰ ਉੱਧਰ ਹੀ ਕਰੀਦਾ ਸਰ, ਉਹ ਬਾਹਰ ਨਹੀਂ ਲਿਆਈਦੇ ਸਰ, ਉਹ ਅੰਦਰ ਹੀ ਰਹਿੰਦੇ।
ਪਰ ਇਹ ਕਿਵੇਂ ਪੋਸੀਬਲ ਹੈ? ਕੋਈ ਲੇਡੀਜ਼ ਅਗਰ ਤੁਸੀਂ ਹਵਾਲਾਤ ਦੀ ਲਿੱਤੀ ਹੈ, ਪਹਿਲਾਂ ਉੱਥੇ ਰੱਖੋਗੇ ਨੇ, ਵਾਸ਼ਰੂਮ ਜਾਣਾ ਤੇ ਐਸਐਚਓ ਦੇ ਕਮਰੇ 'ਚ ਜਾਏਗੀ। ਇਹ ਕੋਈ ਅਪਰਾਧੀ ਨੂੰ ਕੌਣ ਐਸਐਚਓ ਆਪਣੇ ਕਮਰੇ 'ਚ ਲੈ ਕੇ ਜਾਂਦਾ ਹੈ? ਇਹ ਗੱਡੀਆਂ ਕਿਹਦੀਆਂ ਖੜੀਆਂ ਨੇ ਇੱਥੇ ਨੇ ਸਾਰੀਆਂ?
ਸਰ, ਆਹ ਪਰਲੀ ਮਾਲ ਮੁਕੱਦਮਾ ਹੈ ਸਰ, ਬਾਕੀ ਸਾਡੀਆਂ ਸਰ ਆਪਣੀਆਂ।
ਮਾਲਖਾਨੇ ਨੇ ਤੇ ਬਾਹਰ ਖੜੀਆਂ ਹੁੰਦੀਆਂ ਨੇ ਸਾਰੀਆਂ।
ਨਹੀਂ, ਇਹ ਸਰ ਰਾਤ ਵਾਲਾ ਮੁੰਡਾ ਜਿਹੜਾ ਅੰਦਰ ਆ, ਉਹਦੀ ਆ ਗੱਡੀ ਸਰ, ਆਹ ਥਾਰ ਜਿਹੜੀ ਉਹਦੀ।
ਬਾਕੀ ਤਿੰਨ ਆਪਣੇ ਸਟਾਫ ਦੀ ਹੈ?
ਹਾਂਜੀ ਸਰ, ਹਾਂਜੀ।
ਟੋਟਲ ਕਿੰਨੇ ਮੁਲਾਜ਼ਮ ਇੱਥੇ ਸਾਡੇ ਕੋਲ?
ਸਰ, ਜਿਹੜੇ ਜੈਨ ਉਹ ਟੋਟਲ ਹੈਗੇ ਆ ਪੱਕੇ ਮੁਲਾਜ਼ਮ ਸਰ, ਉਹ ਲਗਭਗ 30 ਦੇ ਨੇ। ਤੇ ਬਾਕੀ ਸਰ ਜਿਹੜਾ ਟ੍ਰੈਫਿਕ ਸਟਾਫ ਵੀ ਸਰ ਥਾਣੇ 'ਚ ਹੀ ਬੋਲਦਾ ਆ, ਜਿਹੜੀਆਂ ਆਪਣੀਆਂ ਮੱਦਾਂ ਨੇ ਸਰ, ਜਿੱਦਾਂ ਖਜ਼ਾਨਾ ਗਾਰਡ ਹੋ ਗਈ, ਕੋਰਟ ਕੰਪਲੈਕਸ, ਉਹ ਵੀ ਥਾਣੇ 'ਚ ਹੀ ਬੋਲਦੇ ਨੇ ਸਰ।
ਫੀਮੇਲ ਵੀ ਹੈਗੀ ਹੈ?
ਫੀਮੇਲ ਹੈਗੀਆਂ ਸਰ।
ਕਿੰਨੀਆਂ?
ਫੀਮੇਲ ਸਰ ਸਾਡੇ ਕੋਲ ਮੈਡਮ ਪਾ ਕੇ ਪੰਜ ਜਣੀਆਂ ਨੇ।
ਉਹ ਕਿੱਥੇ ਜਾਂਦੀਆਂ ਨੇ ਵਾਸ਼ਰੂਮ ਵਗੈਰਾ?
ਸਰ, ਇਹਨੂੰ ਵੀ ਯੂਜ਼ ਕਰ ਲੈਂਦੇ ਐਸਐਚਓ ਸਾਹਿਬ ਵਾਲਾ, ਇੱਕ ਸਰ ਸਾਂਝ ਕੇਂਦਰ ਦੇ ਵਿੱਚ ਆ ਸਾਈਡ ਤੇ ਸਰ, ਪਰਲੀ ਸਾਈਡ ਉੱਧਰ ਆ, ਜਿਹੜਾ ਸਾਡਾ ਸਾਂਝ ਕੇਂਦਰ ਜਿੱਥੇ ਪਾਸਪੋਰਟ ਵਗੈਰਾ ਵੈਰੀਫਾਈ ਹੁੰਦੇ।
ਉਹ ਤਾਂ ਅਲੱਗ ਹੋ ਗਿਆ ਥਾਣੇ ਦਾ, ਉਹ ਥਾਣੇ ਦੇ ਨਾਲ ਉਹਦਾ ਕੀ ਲੈਣਾ ਦੇਣਾ ਸਾਂਝ ਕੇਂਦਰ ਦਾ? ਉਹ ਡਿਫਰੈਂਟ ਚੀਜ਼ ਤੁਹਾਡਾ ਪਾਰਟ ਨਹੀਂ ਹੈ, ਤੁਹਾਡਾ ਥਾਣੇ ਦੇ ਵਿੱਚ ਕੋਈ ਲੇਡੀਜ਼ ਟਾਇਲਟ ਨਹੀਂ ਹੈ।
ਹੈ। ਨਾਲ ਹੀ ਹੈ ਨਾ ਬਿਲਕੁਲ ਇੱਥੋਂ। ਸਰ, ਇਹੀ ਕਾਮਨ ਇੱਕ ਹੀ ਹੈ।
ਨੋ, ਕਾਮਨ ਨਹੀਂ ਹੁੰਦਾ, ਲੇਡੀਜ਼ ਦਾ ਅਲੱਗ ਹੁੰਦਾ। ਇਹ ਭਰ ਕੇ ਦਿਓ। ਲੇਡੀਜ਼ ਦਾ ਟਾਇਲਟ ਪੂਰੇ ਥਾਣੇ 'ਚ ਵੀ ਨਹੀਂ ਹੈ, ਹਵਾਲਾਤ 'ਚ ਵੀ ਨਹੀਂ ਹੈ। ਲੇਡੀਜ਼ ਹਵਾਲਾਤ ਹੀ ਨਹੀਂ ਹੈ ਇੱਥੇ। ਕਿੰਨੀਆਂ ਕੁ ਐਫਆਈਆਰ ਰੋਜ਼ ਆ ਜਾਂਦੀਆਂ ਨੇ?
ਰੋਜ਼ ਸਰ, ਜਿੱਦਾਂ ਕੱਲ੍ਹ ਹੋਈ ਇੱਕ ਸਰ। ਤੇ
ਜ਼ਿਆਦਾਤਰ ਕਿਹੜੇ ਕੇਸ ਆਉਂਦੇ ਨੇ ਇੱਥੇ?
ਜ਼ਿਆਦਾਤਰ ਸਰ ਲੜਾਈ ਝਗੜੇ ਦੇ ਤੇ ਐਨਡੀ ਤੇ ਮੀਡੀਅਮ ਹੀ ਆ ਸਰ, ਜ਼ਿਆਦਾ ਨਹੀਂ ਜ਼ਿਆਦਾ।
ਟ੍ਰੈਫਿਕ ਪੁਲਿਸ ਵੀ ਇੱਥੋਂ ਹੈਂਡਲ ਕਰਦੇ ਨੇ?
ਸਰ, ਇੱਦਾਂ ਆ, ਉਹਨਾਂ ਦੇ ਸਿੱਧੇ ਆਰਡਰ ਨੇ ਹੁਸ਼ਿਆਰਪੁਰ ਤੋਂ, ਤੇ ਉਹ ਬਾਹਰ ਹੀ ਰਹਿੰਦੇ ਸਰ, ਥਾਣੇ 'ਚ ਨਹੀਂ ਗੇ, ਸਿੱਧੇ ਆਰਡਰ ਨੇ ਛੇ ਪੰਜ ਜਣਿਆਂ ਦੇ।
ਇਹ ਸਾਰਾ ਪ੍ਰਮਿਸਿਸ ਥਾਣੇ ਦਾ ਹੀ ਹੈ?
ਤੇ ਸਰ, ਆਹ ਵਾਲਾ, ਹਾਂਜੀ, ਸਾਰਾ।
ਇੱਧਰ?
ਹਾਂਜੀ ਸਰ, ਉਹ ਪਿੱਛੇ।
ਇਹ ਵੀ ਹੈ?
ਵੀ ਚੱਲਦੇ, ਹਾਂਜੀ ਸਰ।
ਇਹ ਸਾਰਾ ਪਿੱਛੇ ਵੀ?
ਹਾਂਜੀ ਸਰ, ਵੀ ਚੱਲਦੇ ਸਰ।
ਓਕੇ। ਮਤਲਬ ਲਾਈਟ ਇੱਕੋ ਹੀ ਹੈ ਪੂਰੇ ਥਾਣੇ 'ਚ?
ਨਹੀਂ, ਇਹ ਸਰ ਜਗਦੀ ਹੈ, ਤੁਸੀਂ ਜਗਾ ਲੈਂਦੇ।
ਕਿੱਥੋਂ ਜਗਦੀ ਹੈ?
ਮੈਂ ਬੁਲਾ ਲੈਣਾ ਸਰ, ਜੇ ਸਰ ਕਹਿੰਦੇ ਨੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਠੀਕ ਹੈ।
ਇਸ ਤਰ੍ਹਾਂ ਨਾ ਘਰ ਦੀ ਛੁੱਟੀ ਕਰਕੇ ਚਲੇ ਜਾਣਗੇ ਉਹ, ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਰੋਜ਼ਨਾਮਚੇ ਨਹੀਂ ਚੜ੍ਹਿਆ ਔਰ ਗਏ ਨੇ ਤੇ ਗੈਰ ਹਾਜ਼ਰ, ਗੱਲ ਖਤਮ ਹੋ ਗਈ। ਉਹਨਾਂ ਦਾ ਨਾਮ ਔਰ ਨੰਬਰ ਲਿਖੋ, ਰਪਟ ਲਿਖੋ। ਇੱਥੇ ਵਿਜ਼ਿਟਰ ਦੇ ਬੈਠਣ ਦਾ ਅੱਛਾ ਇੰਤਜ਼ਾਮ ਕਰੋ ਤੁਸੀਂ।
ਠੀਕ ਹੈ ਸਰ।
ਅੱਛੀਆਂ ਕੁਰਸੀਆਂ ਲਿਆ ਕੇ।
ਜੀ ਸਰ।
ਤਰੀਕੇ ਨਾਲ।
ਜੀ।
ਲੇਡੀਜ਼ ਦਾ ਵਾਸ਼ਰੂਮ ਬਣੇਗਾ।
ਜੀ ਸਰ, ਠੀਕ ਸਰ। ਜੀ ਸਰ।
ਅੱਜ ਤੇ ਹਰ ਕੋਨੇ 'ਚ ਬਣ ਰਿਹਾ ਹੈ, ਮਹਿਲਾਵਾਂ ਵਾਸਤੇ ਅਸੀਂ ਅਪੀਲ ਕਰਦੇ ਹਾਂ।
ਜੀ।
ਹੁਣ ਉੱਥੇ ਲੇਡੀਜ਼ ਜਾਏਗੀ, ਉੱਥੇ ਕੋਈ ਅਪਰਾਧੀ ਜਾਏਗਾ, ਕੋਈ ਸ਼ਰਾਬੀ ਜਾਏਗਾ, ਕੋਈ ਹਰ ਤਰੀਕੇ ਦੇ ਲੋਕ ਆਉਂਦੇ ਨੇ ਥਾਣੇ 'ਚ। ਇਹ ਬਿਲਕੁਲ ਗਲਤ ਹੈ ਕਿ ਇੱਥੇ ਲੇਡੀਜ਼ ਦਾ ਟਾਇਲਟ ਨਹੀਂ ਹੈ ਔਰ ਵਿਜ਼ਿਟਰ ਦੇ ਵਾਸਤੇ ਇੱਕ ਅੱਛਾ ਇੰਤਜ਼ਾਮ ਹੋਣਾ ਚਾਹੀਦਾ ਬੈਠਣ ਦਾ। ਨੋਟ ਕਰੋ ਨਾ।
ਜੀ ਸਰ।
ਹਾਂਜੀ, SHO ਸਾਹਿਬ ਦਾ ਨੰਬਰ ਦਿਓ।
ਜੀ ਸਰ।
ਨਾਮ ਔਰ ਨੰਬਰ ਦਿਓ। ਐਡੀਸ਼ਨਲ SHO ਕੌਣ ਹੈ?
ਇਹ ਸਰ।
ਬੁਲਾਓ ਉਹਨਾਂ ਨੂੰ।
Sir, inspector Amarjit.
ਤੁਸੀਂ ਐਡੀਸ਼ਨਲ SHO?
ਜੀ ਸਰ।
ਔਨ ਡਿਊਟੀ ਹੋ?
ਜੀ ਸਰ।
ਵਰਦੀ ਕਿੱਥੇ ਤੁਹਾਡੀ?
ਸਰ, ਹੁਣ ਸ਼ਗਨ ਦੇ ਗਏ, ਸਾਡੇ ਛੋਟੇ ਮੁੰਸ਼ੀ ਲੱਗੀ ਹੈ, ਸ਼ਗਨ ਦੇ ਗਏ ਸਰ।
ਤੁਹਾਡੇ ਥਾਣੇ 'ਚੋਂ SHO ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਜਵਾਬ ਹੈ ਤੁਹਾਡੇ ਕੋਲ ਇਹਦਾ? ਰੋਜ਼ਨਾਮਚੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਉਹ ਛੁੱਟੀ ਤੇ ਗਏ ਹੋਏ ਨੇ। ਉਹ ਗੈਰ ਹਾਜ਼ਰ ਨੇ ਇੱਥੇ, ਗੱਡੀ ਇੱਥੇ ਖੜੀ ਹੈ ਉਹਨਾਂ ਦੀ। ਤੁਹਾਡੇ ਕੋਲ ਕੀ ਜਵਾਬ ਹੈ ਇਹਦਾ?
ਉਹਨਾਂ ਦੀ ਭੋਗ ਸੀ ਸਰ, ਭੋਗ ਸੀ ਸਰ ਉਹਨਾਂ ਦਾ ਵੀ।
ਕੁਛ ਵੀ ਹੈ, SHO ਕਿਧਰੇ ਜਾਏਗਾ ਤੇ ਨੋਟਡ ਹੋਏਗਾ ਥਾਣੇ ਦੇ ਵਿੱਚ। ਸਭ ਤੋਂ ਜ਼ਿੰਮੇਦਾਰ ਪੋਸਟ SHO ਦੀ ਹੁੰਦੀ ਹੈ। ਸੈਕੰਡ SHO ਤੁਸੀਂ ਹੋ, ਤੁਹਾਡਾ ਜ਼ਿੰਮਾ ਬਣਦਾ ਹੈ, ਕੋਈ ਵੀ ਜਾਏਗਾ ਉਹਦੀ ਰਪਟ ਇੱਥੇ ਲਿਖੀ ਹੋਣੀ ਚਾਹੀਦੀ ਹੈ, ਇੱਥੇ ਰਪਟ ਨਹੀਂ ਲਿਖੀ ਹੋਈ। ਕਿੰਨੇ ਵਜੇ ਗਏ ਸੀ SHO ਸਾਹਿਬ ਸਵੇਰੇ?
ਸਰ, ਮਾਰਨਿੰਗ ਹੀ ਗਏ 9 ਵਜੇ।
ਬਈ 10 ਮਿੰਟ, ਅੱਧੇ ਘੰਟੇ ਗੱਲ ਹੋਰ ਹੁੰਦੀ ਹੈ। ਮਾਰਨਿੰਗ ਦੇ ਗਏ ਆ, ਰਾਤ ਦੇ 8 ਵਜ ਰਹੇ ਨੇ ਤੇ ਰਪਟ ਹੀ ਨਹੀਂ ਹੈਗੀ ਥਾਣੇ ਦੇ ਵਿੱਚ। ਕਾਇਦੇ ਨਾਲ ਤਾਂ ਉਹ ਹਾਜ਼ਰ ਨੇ ਨਾ ਇੱਥੇ, ਕਾਇਦੇ ਨਾਲ ਤੇ ਹਾਜ਼ਰ ਨੇ। ਗੱਡੀ ਹੈ ਖੜੀ ਹੈ, SHO ਸਾਹਿਬ ਹੈ ਹੀ ਨਹੀਂ ਹੈ, ਤੇ ਸਿਸਟਮ ਠੀਕ ਨਹੀਂ ਹੈ ਨਾ ਜੀ। ਦੇਖੋ ਫਿਰ ਅਸੀਂ ਦੋ ਥਾਣਿਆਂ 'ਚ ਹੋਰ ਜਾਣਾ ਅੱਜ ਤੇ।
ਹਾਂਜੀ, ਲਿਖੇ।
ਸਰ, ਫਾਰਮ ਭਰਵਾ ਲਿਆ? ਸਾਈਨ ਕਰਾਓ ਉਹਨਾਂ ਦੇ।
ਜੀ।
ਮੁਨਸ਼ੀ ਜੀ ਦਾ ਵੀ ਨਾਮ, ਫੋਨ ਨੰਬਰ, ਐਡੀਸ਼ਨਲ SHO ਦਾ ਨਾਮ, ਫੋਨ ਨੰਬਰ ਤੁਸੀਂ ਵੀ ਲਿਖਾ ਦਿਓ ਆਪਣਾ। ਪਰ ਤੁਸੀਂ ਵਰਦੀ 'ਚ ਰਿਹਾ ਕਰੋ ਥਾਣੇ 'ਚ ਉੱਥੇ। ਠੀਕ। SHO ਹੈ ਨਹੀਂ, ਤੁਸੀਂ ਵਰਦੀ 'ਚ ਨਹੀਂ ਆਏ ਹੋ। ਕੋਈ ਵੀ ਆ ਰਿਹਾ ਇੱਥੇ, ਪਬਲਿਕ ਆਏਗੀ, ਰਿਪੋਰਟ ਕਰਾਉਣ ਲੱਗ ਜਾਏਗੀ, ਉਹਨੂੰ ਕੀ ਪਤਾ ਤੁਸੀਂ ਕੌਣ ਹੈਗੇ ਹੋ?
ਸਰ, ਆਏ ਸਰ, ਮੈਂ ਅੰਦਰ ਲਿਖਣਾ ਸਰ।
ਅੱਜ ਤੁਸੀਂ ਕਿੰਨੇ ਵਜੇ ਤੋਂ ਡਿਊਟੀ ਤੇ ਹੋ ਤੁਸੀਂ?
ਹਾਂ ਸਰ।
ਤੁਸੀਂ ਡਿਊਟੀ ਤੋਂ ਸਰ, ਸਵੇਰ ਦੇ ਇੱਥੇ ਹੀ ਹੋ?
ਹਾਜ਼ਰੀ ਲਈ ਹੈ ਸਰ।
ਵਰਦੀ ਕਿਉਂ ਨਹੀਂ ਪਾਉਂਦੇ?
ਹੁਣ ਲਾਹ ਕੇ ਗੱਡੀ ਪਈ, ਲਾਹ ਕੇ ਸ਼ਗਨ ਦੇ ਗਏ, ਅੰਦਰ ਵੜੇ ਸਾਰੇ। ਆਪਣੀ ਛੋਟਾ ਮੁਨਸ਼ੀ ਇਹ ਡਿਊਟੀ ਹੈ ਸਰ।
ਅਫਸਰ ਆਈ ਮੈਂ।
ਛੋਟਾ ਮੁਨਸ਼ੀ ਲੱਗੇ, ਉਹਦਾ ਵਿਆਹ ਸੀ ਕੁੜੀ ਦਾ।
ਜੀ।
ਪ੍ਰੀਤ ਪੈਲਸ ਸ਼ਹਿਰ ਚ ਨਾਲ ਹੀ।
ਜੀ। ਸਰ ਦਾ ਵੀ ਨੰਬਰ ਲੈ ਲਓ, ਐਡੀਸ਼ਨਲ SHO ਸਾਹਿਬ ਦਾ ਨਾਮ ਔਰ ਨੰਬਰ। ਮੁਨਸ਼ੀ ਸਾਹਿਬ ਦਾ ਲੈ ਲਿਆ?
ਤੁਸੀਂ ਐਡੀਸ਼ਨਲ?
ਹਾਂਜੀ, ASI Gurbachan Singh.
Duty ਅਫਸਰ ਦਾ ਨੰਬਰ, ਨਾਮ। ਤੁਸੀਂ ਡਿਊਟੀ ਅਫਸਰ ਹੋ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੈ?
ਮੈਂ ਸਵੇਰ ਦੇ 8 ਵਜੇ ਤੋਂ ਸਵੇਰ ਦੇ 8 ਵਜੇ ਤੱਕ।
ਅੱਜ ਸਵੇਰ ਤੋਂ 8 ਵਜੇ ਤੱਕ, ਕੱਲ੍ਹ ਸਵੇਰ ਤੋਂ 8 ਵਜੇ ਤੱਕ। ਤੁਹਾਡੀ SHO ਗੈਰ ਹਾਜ਼ਰ ਹੈ ਥਾਣੇ ਦੇ ਵਿੱਚ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ? ਤੁਸੀਂ ਡਿਊਟੀ ਅਫਸਰ ਹੋ, ਕਿਤੇ ਰਿਪੋਰਟ ਲਿਖੀ ਹੋਈ ਤੁਸੀਂ?
ਸਰ, SHO ਸਾਹਿਬ ਡਿਊਟੀ
ਪੁੱਛ ਲਿਆ ਮੈਂ, ਸਵੇਰ ਤੋਂ ਨਹੀਂ ਹੈ ਇੱਥੇ ਉਹ।
12 ਘੰਟੇ ਤੋਂ ਨਹੀਂ ਹੈ। ਤੁਸੀਂ ਡਿਊਟੀ ਅਫਸਰ ਹੋ, ਕਿਆ ਤੁਸੀਂ ਰਪਟ ਲਿਖੀ ਹੈ? ਮੈਂ ਤੁਹਾਨੂੰ ਪੁੱਛ, ਡਿਊਟੀ ਅਫਸਰ ਤੁਸੀਂ ਹੋ, ਨਹੀਂ ਲਿਖੀ ਨਾ? ਇਹਨਾਂ ਦਾ ਨਾਮ ਲਿਖੋ, ਫੋਨ ਨੰਬਰ ਲਿਖੋ, ਬੈਲਟ ਨੰਬਰ ਲਿਖੋ ਇਹਨਾਂ ਦਾ।
ਮੋਬਾਈਲ ਨੰਬਰ ਵੀ 94175।
ਇਹਨਾਂ ਦਾ ਬੈਲਟ ਨੰਬਰ ਵੀ ਲਿਖੋ।
177।
177।
ਤੁਹਾਡਾ ਬੈਲਟ ਨੰਬਰ ਕਿੰਨਾ? ਕਿਹੜੇ ਜ਼ਿਲ੍ਹੇ ਦਾ? ਹੁਸ਼ਿਆਰਪੁਰ।
ਨਿਯਮ ਤੇ ਤੁਹਾਨੂੰ ਪਤਾ ਹੀ ਹੋਣਾ ਨੇ ਕਿ ਅਗਰ ਕੋਈ ਵੀ ਅਧਿਕਾਰੀ ਥਾਣੇ ਤੋਂ ਬਾਹਰ ਜਾਂਦਾ ਹੈ, ਰਾਊਂਡ ਤੇ ਵੀ ਜਾਂਦਾ ਤੇ ਰਪਟ ਲਿਖਾ ਕੇ ਜਾਂਦਾ ਹੈ, ਮੀਟਿੰਗ ਤੇ ਵੀ ਜਾਂਦਾ, ਰਪਟ ਲਿਖਾ ਕੇ ਜਾਂਦਾ।
ਜੀ ਸਰ। ਜੀ ਸਰ।
ਔਰ ਇੱਕ ਅਧਿਕਾਰੀ 12 ਘੰਟੇ ਤੋਂ ਨਹੀਂ ਹੈ ਤੇ ਤੁਹਾਡੇ ਕੋਲ ਰਪਟ ਨਹੀਂ ਹੈ। ਦਿਖਾ ਦਿਓ ਕਿ ਲਿਖੀ ਹੋਈ ਹੈ ਤਾਂ। ਲਿਖੀ ਹੈ ਜਾਂ ਨਹੀਂ?
ਨਹੀਂ ਲਿਖੀ।
ਗੱਲ ਖਤਮ ਹੋ ਗਈ। ਕਿਆ ਐਸਐਚਓ ਸਾਹਿਬ ਨੂੰ ਨਿਯਮ ਪਤਾ ਨੇ ਇਹ ਵਾਲੇ? ਨਹੀਂ? ਗਲਤ ਗੱਲ ਹੈ ਨਾ। ਜੇ ਵੱਡੇ ਅਧਿਕਾਰੀ ਐਵੇਂ ਕਰਨਗੇ ਤੇ ਛੋਟੇ ਕਾਂਸਟੇਬਲ ਕਿਵੇਂ ਕਰਨਗੇ? ਸੋਚੋ ਗੱਲ। ਉਹ ਕੋਈ ਡਿਊਟੀ ਨਿਭਾਉਣਾ, ਉਹਨਾਂ ਨੂੰ ਕੀ ਲੋੜ ਹੈ ਡਿਊਟੀ ਨਿਭਾਉਣ ਦੀ? ਇੱਕ ਇੱਥੇ ਵਿਜ਼ਿਟਰ ਵਾਸਤੇ ਅੱਛਾ ਥੋੜ੍ਹਾ ਇੰਤਜ਼ਾਮ ਕਰਾਓ। ਜੇ ਕੋਈ ਰਿਪੋਰਟ ਲਿਖਾਉਣ ਆਉਂਦਾ, ਚਾਰ ਬੰਦੇ, ਛੇ ਬੰਦੇ, ਕੋਈ ਲੇਡੀਜ਼ ਆਉਂਦੀ ਹੈ, ਢੰਗ ਦੀਆਂ ਕੋਈ ਸੀਟਾਂ ਲੱਗੀਆਂ ਹੋਣ ਤੇ ਚਾਰ ਛੇ ਢੰਗ ਨਾਲ ਅੱਛੀਆਂ ਲੈ ਲਓ, ਅੱਛੀਆਂ ਕੁਰਸੀਆਂ ਲੈ ਲਓ, ਕੀ ਫਰਕ ਪੈਂਦਾ ਹੈ? ਤੇ ਮਹਿਲਾਵਾਂ ਦਾ ਸ਼ੌਚਾਲਿਆ ਬਣਾਓ ਸਭ ਤੋਂ ਪਹਿਲਾਂ। ਲੇਡੀਜ਼ ਦਾ ਟਾਇਲਟ ਤਾਂ ਬਹੁਤ ਜ਼ਰੂਰੀ ਹੈ ਅੱਜ ਦੇ। ਉੱਥੇ ਇੱਕੋ ਟਾਇਲਟ ਹੈ ਜੀ, ਉੱਥੇ ਕੋਈ ਅਪਰਾਧੀ ਵੀ ਜਾ ਸਕਦਾ ਹੈ, ਅਸਮਾਜਿਕ ਤੱਤਵ ਵੀ ਜਾ ਸਕਦਾ ਹੈ, ਉੱਥੇ ਕੋਈ ਲੇਡੀ ਚਲੀ ਜਾਏਗੀ, ਇੱਥੇ ਹੀ ਹਾਦਸਾ ਹੋ ਜਾਏਗਾ ਥਾਣੇ ਦੇ ਅੰਦਰ। ਤੁਹਾਡੇ ਕੋਲ ਲੇਡੀਜ਼ ਹਵਾਲਾਤ ਨਹੀਂ ਹੈ ਥਾਣੇ ਦੇ ਅੰਦਰ। ਮੈਂ ਦੇਖ ਆਇਆ ਸਾਰਾ ਘੁੰਮ ਕੇ, ਲੇਡੀਜ਼ ਹਵਾਲਾਤ ਬਹੁਤ ਜ਼ਰੂਰੀ ਹੈ, ਕੰਪਲਸਰੀ ਹੈ। ਹੁਣ ਇਹ ਲੜਾਈ ਹੋ ਜਾਏ, 10 ਲੇਡੀਜ਼ ਆ ਜਾਣ, ਕਿੱਥੇ ਰੱਖੋਗੇ ਤੁਸੀਂ?
ਨਹੀਂ, ਬਾਹਰ ਕਮਰੇ ਬਿਠਾਈ ਅੰਦਰ ਵਾਲੀ।
ਕਿੰਨੀਆਂ ਬਿਠਾ ਲੋਗੇ? ਹਵਾਲਾਤ ਤੇ ਹਵਾਲਾਤ ਹੈ। ਫਿਰ ਉਹਦੇ ਅੰਦਰ ਇੱਕ ਸ਼ੌਚਾਲਿਆ ਵੀ ਹੋਣਾ ਚਾਹੀਦਾ ਲੇਡੀਜ਼ ਦਾ।
ਠੀਕ।
ਇਹ ਕਿਵੇਂ ਮੈਂ ਮੰਨ ਲਵਾਂਗਾ ਤੁਸੀਂ ਐਸਐਚਓ ਦੇ ਕਮਰੇ ਲੈ ਗਏ? ਕੌਣ ਐਸਐਚਓ ਆਪਣੇ ਕਮਰੇ 'ਚ ਵੜਨ ਦਿੰਦਾ ਅਪਰਾਧੀ ਨੂੰ? ਕੋਈ ਨਹੀਂ ਵੜਨ ਦਿੰਦਾ।
ਠੀਕ।
ਦੋ ਤਿੰਨ ਗਲਤੀਆਂ ਨੇ, ਇਹਨੂੰ ਸੁਧਾਰੋ ਤੁਸੀਂ।
ਠੀਕ ਹੈ ਹੋ ਸਰ।
ਆਹ ਕਰ ਲਓ ਤੁਸੀਂ। ਫਾਰਮ ਲੈ ਕੇ ਆ ਜਾਓ। ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਤਰਫੋਂ ਸਮੇਂ-ਸਮੇਂ ਤੇ ਅਸੀਂ ਪੁਲਿਸ ਸਟੇਸ਼ਨ, ਥਾਣਾ, ਚੌਕੀ ਦਾ ਨਿਰੀਖਣ ਕਰਦੇ ਹਾਂ, ਸਰਪ੍ਰਾਈਜ਼, ਇਹ ਦੇਖਣ ਵਾਸਤੇ ਕਿ ਕਿੰਨੀ ਮੁਸਤੈਦੀ ਦੇ ਨਾਲ ਉੱਥੇ ਅਧਿਕਾਰੀ ਕੰਮ ਕਰ ਰਹੇ ਨੇ। ਇਸ ਵੇਲੇ ਮੈਂ ਖੜਾ ਹਾਂ ਥਾਣਾ Dasuya, ਡਿਸਟ੍ਰਿਕਟ ਹੁਸ਼ਿਆਰਪੁਰ, ਜੋ ਕਿ ਜੀਟੀ ਰੋਡ ਦੇ ਉੱਤੇ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਐਸਐਚਓ ਸਾਹਿਬ ਅੱਜ ਸਵੇਰੇ 8 ਵਜੇ ਦੇ ਗਏ ਹੋਏ ਨੇ, ਰਾਤ ਦੇ ਇਸ ਵੇਲੇ 8 ਵੱਜ ਰਹੇ ਨੇ, 8 ਵੱਜ ਚੁੱਕੇ ਨੇ, ਇੱਥੇ ਕੋਈ ਰਪਟ ਨਹੀਂ ਹੈ। ਇਹ ਗੱਡੀ ਉਹਨਾਂ ਦੀ ਇੱਥੇ ਹੀ ਖੜੀ ਹੈ। ਮੁਨਸ਼ੀ ਸਾਹਿਬ ਕੋਲੋਂ, ਡਿਊਟੀ ਅਫਸਰ ਕੋਲੋਂ ਅਤੇ ਐਡੀਸ਼ਨਲ ਐਸਐਚਓ ਸਾਹਿਬ ਕੋਲ, ਸਭ ਕੋਲੋਂ ਪੁੱਛ ਲਿੱਤਾ ਹੈ। ਐਸਐਚਓ ਸਾਹਿਬ ਗੈਰ ਹਾਜ਼ਰ ਨੇ 12 ਘੰਟੇ ਤੋਂ। ਦੂਸਰੀ ਗੱਲ, ਪੂਰੇ ਇਸ ਥਾਣੇ ਦੇ ਅੰਦਰ ਲੇਡੀਜ਼ ਹਵਾਲਾਤ ਨਹੀਂ ਹੈ।
ਲੇਡੀਜ਼ ਦਾ ਟਾਇਲਟ ਨਹੀਂ ਹੈ। ਇਹ ਬਹੁਤ ਵੱਡੀਆਂ ਗਲਤੀਆਂ ਨੇ। ਮੈਨੂੰ ਲੱਗਦਾ ਹੈ ਇਹ ਸੁਵਿਧਾਵਾਂ ਹਰ ਜਗ੍ਹਾ ਹੋਣੀਆਂ ਚਾਹੀਦੀਆਂ ਨੇ। ਅਗਰ ਇੱਥੇ ਕੋਈ ਵਿਜ਼ਿਟਰ ਆਂਦਾ ਹੈ, ਉਹਦੇ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜੇ ਕੋਈ ਰਿਪੋਰਟ ਲਿਖਾਉਣ ਆਂਦਾ ਹੈ, ਕੋਈ ਵਿਜ਼ਿਟਰ ਆਂਦਾ ਹੈ, ਕੋਈ ਕੰਪਲੇਂਟ ਕਰਨ ਆਂਦਾ ਹੈ। ਔਰ ਮੈਂ ਦੇਖ ਰਿਹਾ ਕਿ ਥਾਣੇ 'ਚ ਬਹੁਤ ਛੋਟੀ ਜਿਹੀ ਜਗ੍ਹਾ ਹੈ, ਜਿਹਦੇ ਵਿੱਚ ਪੰਜ ਛੇ ਗੱਡੀਆਂ ਉਹਨਾਂ ਨੇ ਆਪਣੀਆਂ ਖੜ੍ਹੀਆਂ ਕੀਤੀਆਂ ਹੋਈਆਂ ਨੇ। ਅਗਰ ਕੋਈ ਪਬਲਿਕ ਆਂਦੀ ਹੈ, ਕੋਈ ਕੰਪਲੇਂਟ ਕਰਨ ਆ ਰਿਹਾ, ਉਹ ਆਪਣੀ ਗੱਡੀਆਂ ਕਿੱਥੇ ਖੜ੍ਹੀਆਂ ਕਰੇਗਾ? ਤੇ ਇਸ ਪ੍ਰਕਾਰ ਦੀਆਂ ਚੀਜ਼ਾਂ ਅਸੀਂ ਇਹਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ, ਐਡਵਾਈਜ਼ਰੀ ਜਾਰੀ ਕਰਾਂਗੇ ਔਰ ਅਸੀਂ ਇਸ ਤੇ ਕੋਗਨੀਜੈਂਸ ਲੈਂਦੇ ਹੋਏ ਚਾਹਾਂਗੇ ਕਿ ਇਹਨਾਂ ਤੇ ਐਕਸ਼ਨ ਹੋਏ, ਜਿਹੜੇ ਲੋਕ ਵੀ ਆਪਣੀ ਡਿਊਟੀ ਲਾਪਰਵਾਹੀ ਕਰ ਰਹੇ ਨੇ, ਕਿਉਂਕਿ ਅਗਰ ਉੱਚ ਅਧਿਕਾਰੀ ਹੀ ਲਾਪਰਵਾਹੀ ਕਰਦੇ ਨੇ, ਇੱਕ ਐਸਐਚਓ ਇੱਕ ਪੁਲਿਸ ਸਟੇਸ਼ਨ ਦਾ ਹੈੱਡ ਹੁੰਦਾ ਹੈ, 25-30 ਬੰਦੇ, 40 ਬੰਦੇ ਉਹਨਾਂ ਥੱਲੇ ਹੁੰਦੇ ਨੇ, ਤੇ ਅਗਰ ਹੈੱਡ ਹੀ ਗਾਇਬ ਹੋ ਜਾਏਗਾ ਤੇ ਥੱਲੇ ਦੇ ਕਾਂਸਟੇਬਲ ਕਿੱਥੇ ਜਾਣਗੇ? ਉਹਨਾਂ ਨੂੰ ਕਰਨ ਦੀ ਕੀ ਲੋੜ ਹੈ ਛੋਟੇ ਅਧਿਕਾਰੀਆਂ ਨੂੰ? ਬੜੀ ਮਜ਼ੇਦਾਰ ਗੱਲ ਹੈ ਕਿ ਪੰਜ ਭੈਣਾਂ ਯਾਨੀ ਫੀਮੇਲ ਵੀ ਇੱਥੇ EMPLOYEE ਹੈਗੀਆਂ, ਪਰ ਪੂਰੇ ਇਸ ਥਾਣੇ ਦੇ ਅੰਦਰ ਇੱਕ ਵੀ ਫੀਮੇਲ ਟਾਇਲਟ ਨਹੀਂ ਹੈ। ਥਾਣਾ Dasuya, ਡਿਸਟ੍ਰਿਕਟ ਹੁਸ਼ਿਆਰਪੁਰ, ਜੀਟੀ ਰੋਡ ਦੇ ਉੱਪਰ ਹੈ ਜੀ। ਤੇ ਮੈਂ ਇਸ ਗੱਲ ਨੂੰ ਬਹੁਤ ਸੀਰੀਅਸ ਲੈਂਦੇ ਹੋਏ ਇਹਦੀ ਰਿਪੋਰਟ ਲਿਖ ਕੇ ਅਸੀਂ ਤੁਰੰਤ ਇਹਦੇ ਤੇ ਕਾਰਵਾਈ ਕਰਨ ਵਾਸਤੇ ਆਪਣੀ ਐਡਵਾਈਜ਼ਰੀ ਜਾਰੀ ਕਰਾਂਗੇ।